Mukerian ਵਿੱਚ ਬੀਤੀ ਰਾਤ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿਸ ਵਿੱਚ ਨੈਸ਼ਨਲ ਹਾਈਵੇ ਤੇ ਇੱਕ ਵੈਨਿਊ ਕਾਰ ਤੇ ਇੱਕ ਸਕੂਟਰੀ ਵਿਚਕਾਰ ਟੱਕਰ ਹੋ ਗਈ। ਇਸ ਹਾਦਸੇ ਵਿੱਚ ਸਕੂਟਰੀ ਸਵਾਰ ਚਾਰ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਇਹ ਹਾਦਸਾ ਬੀਤੀ ਰਾਤ ਡੇਢ ਵਜੇ ਮੁਕੇਰੀਆਂ ਦੇ ਭੰਗਾਲਾ ਚੁੰਗੀ ਨੇੜੇ ਪੈਟਰੋਲ ਪੰਪ ਦੇ ਸਾਹਮਣੇ ਵਾਪਰਿਆ। ਜਾਣਕਾਰੀ ਅਨੁਸਾਰ ਪੈਲਸ ਵਿੱਚ ਕੰਮ ਕਰਨ ਵਾਲੇ ਚਾਰ ਨੌਜਵਾਨ ਦੇਰ ਰਾਤ ਕੰਮ ਤੋਂ ਵਾਪਸ ਆਪਣੇ ਘਰ ਆ ਰਹੇ ਸਨ। ਸਕੂਟਰ ਤੇ ਸਵਾਰ ਦੋ ਨੌਜਵਾਨ ਪ੍ਰਵਾਸੀ ਸਨ। ਜਿਸ ਸਮੇਂ ਇੱਕ ਵੈਨਿਊ ਕਾਰ ਨੇ ਸਕੂਟਰੀ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ। ਨੌਜਵਾਨਾਂ ਦੀ ਸੜਕ ਦੇ ਕਿਨਾਰੇ ਖੜ੍ਹੇ ਇੱਕ ਟਰੱਕ ਨਾਲ ਟੱਕਰ ਹੋ ਗਈ, ਜਿਸ ਕਾਰਨ ਉਹਨਾਂ ਦੀ ਤੁਰੰਤ ਹੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕਾਂ ਵਿੱਚੋਂ ਦੋ ਦੀ ਪਛਾਣ ਸੁਖਵਿੰਦਰ ਸਿੰਘ ਤੇ ਨਰਿੰਦਰ ਕੁਮਾਰ ਵਜੋਂ ਹੋਈ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਮੁਕੇਰੀਆਂ ਦੇ ਭੱਠਾ ਕਲੋਨੀ ਦੇ ਰਹਿਣ ਵਾਲੇ ਸਨ। ਬਾਕੀ ਦੋ ਪ੍ਰਵਾਸੀ ਨੌਜਵਾਨਾਂ ਦੀ ਪਛਾਣ ਵਿਵਿਧ ਸਾਹੂ ਤੇ ਮਿਥੁਨ ਮੰਡਲ ਵਜੋਂ ਹੋਈ ਹੈ। ਦੋਵੇਂ ਦਰਭੰਗਾ ਬਿਹਾਰ ਦੇ ਰਹਿਣ ਵਾਲੇ ਸਨ। ਮੁਕੇਰੀਆਂ ਪੁਲਿਸ ਨੇ ਕਾਰ ਚਾਲਕ ਵਿਰੁੱਧ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕਿੰਨੇ ਜਣੇ ਦੀ ਜਾਨ ਗਈ?
ਚਾਰ ਜਣੇ ਆ ਜੀ।
ਚਾਰ ਜਣੇ?
ਹਾਂਜੀ।
ਦਸ ਬੰਦੇ ਲੋਕਲ ਸੀਗੇ ਜੇ ਬਾਹਰ?
ਲੋਕਲ ਹੀ ਆ ਜੀ ਚਾਰੇ।
ਪੱਠਾ ਕਲੋਨੀ ਦੇ।
ਪੱਠਾ ਕਲੋਨੀ ਦੇ ਆ ਜੀ।
ਪੱਠਾ ਕਿੱਥੋਂ?
ਉਹਨਾਂ ਨੂੰ ਪਤਾ ਸਾਰਾ ਜੀ।
ਭੱਠਾ ਕਲੋਨੀ ਦੇ ਸੀ ਚਾਰ ਬੰਦੇ, ਬੰਦੂਕ ਦਾ ਕੰਮ ਕਰਦੇ ਸੀ, ਰਾਤ ਨੂੰ ਸਾਈ ਲਾ ਕੇ ਆਂਡੇ ਸੀਗੇ।
ਆਹੋ।
ਇਹਨਾਂ ਦੇ ਅੱਗੋਂ ਗੱਡੀ ਬੜੀ ਤੇਜ਼ ਆ ਰਹੀ ਸੀ, ਉਹ ਸਿੱਧੀ ਟਰੱਕ 'ਚ ਵੱਜੀ, ਵਿੱਚ ਉਹ ਵਿੱਚ ਪਿੱਛੇ ਗਏ ਬੰਦੇ।
ਅੱਛਾ ਅੱਛਾ। ਤੇ ਸਕੂਟਰੀ ਵੀ?
ਸਕੂਟਰੀ ਨਾਲ ਖਤਮ ਹੋ ਗਈ ਜੀ ਸਕੂਟਰੀ ਵੀ। ਚਾਰੇ ਬੰਦੇ ਸਕੂਟਰੀ ਤੇ ਆਂਡੇ ਸਾਈ ਲਾ ਕੇ।
ਮੇਰੇ ਚਾਚਾ ਜੀ ਦਾ ਬੇਟਾ ਜੀ ਇਹ ਰਾਤ ਮਤਲਬ ਪੈਲਸ ਤੋਂ ਇਹ ਕੰਮ ਕਰਕੇ ਆ ਰਿਹਾ ਸੀਗਾ, ਠੀਕ ਹੈ ਜੀ। ਦੋ ਬ੍ਰਦਰ ਸੀਗੇ, ਮਤਲਬ ਇੱਕ ਚਾਚਾ ਜੀ ਦਾ ਬੇਟਾ ਸੀਗਾ, ਇੱਕ ਮਾਮਾ ਜੀ ਦਾ ਬੇਟਾ ਸੀਗਾ ਨਾਲ। ਤਾਂ ਦੋ ਜਿਹੜੇ ਸੀਗੇ ਉਹ ਸਾਡੇ ਮਤਲਬ ਵਾਕਫ ਨਹੀਂ ਸੀਗੇ ਬੰਦੇ ਕੌਣ ਸੀਗੇ ਨਾਲ, ਠੀਕ ਹੈ ਜੀ। ਤਾਂ ਦੌਰਾਨ ਇੱਥੇ ਆ ਕੇ ਜਿਹੜਾ ਦੇਖੋ ਆਊਟਸਾਈਡ ਨਾਲ ਕੰਮ ਹੋਇਆ ਆ, ਗੱਡੀ ਦਾ ਦੇਖੋ ਕਿੰਨਾ ਨੁਕਸਾਨ ਹੋ ਚੁੱਕਾ ਆ, ਠੀਕ ਹੈ ਜੀ। ਸਾਡੀ ਮੰਗ ਇਹੀ ਆ ਜੋ ਮਤਲਬ ਕਾਰਵਾਈ ਬਣਦੀ ਉਹ ਕੀਤੀ ਜਾਏ।
ਬੰਦੇ ਇੱਕ ਇਹਨਾਂ ਦੇ ਚਾਚਾ ਦਾ ਲੜਕਾ ਹੈ, ਇੱਕ ਮੇਰੀ ਸਿਸਟਰ ਵੀ ਇੱਥੇ ਮੈਰਿਜ ਹੈਗੀ ਹੈ, ਉਹਨਾਂ ਦਾ ਦੇਰ ਹੈ। ਜਿਹੜਾ ਮੇਰਾ ਸਿਸਟਰ ਹੈ, ਉਹਦੀ ਘਰ ਵਾਲੇ ਦੀ ਹਸਬੈਂਡ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਦੋ ਹਜ਼ਾਰ ਨੌ 'ਚ, ਠੀਕ ਹੈ ਜੀ। ਤੇ ਅੱਜ ਉਹਨਾਂ ਦਾ ਦੇਖ ਸੀਗਾ, ਉਹ ਰਾਤੀ ਕਿਸੇ ਪੈਲਸ ਤੋਂ ਕੰਮ ਕਰਕੇ ਆ ਰਹੇ ਸੀ ਵਾਪਸ, ਤੇ ਸਾਨੂੰ ਤਾਂ ਸਵੇਰੇ ਚਾਰ ਵਜੇ ਫੋਨ ਗਿਆ ਤੇ ਇਹਨਾਂ ਨੂੰ ਪਤਾ ਲੱਗਿਆ ਕਿ ਦੋ ਢਾਈ ਵਜੇ ਨਾਲ ਚਾਰ ਮੇਰੇ ਕਹਿੰਦੇ ਦੱਸ ਰਹੇ ਨੇ। ਜਿਹੜਾ ਕਾਰ ਵਾਲਾ ਤੁਸੀਂ ਜਿਹੜਾ ਦੇਖ ਰਹੇ ਹੋ, ਰੋਂਗ ਸਾਈਡ ਤੋਂ ਆ ਕੇ ਇਹਨੇ ਹਿੱਟ ਕੀਤਾ। ਉਹ ਚਾਰੇ ਚਾਰੇ ਮੁੰਡੇ ਜਿਹੜੇ ਆ, ਉਹ ਉਹਦੀ ਸਪੋਰਟ ਜਿਹੜੀ ਉਹਨਾਂ ਦੀ ਡੈਥ ਹੋ ਗਈ ਹੈ। ਅਸੀਂ ਜਿਹੜੀ ਹੈ ਇਹਦੀ ਸੱਚਾਈ ਚਾਹੁੰਦੇ ਹਾਂ ਕਿ ਮਤਲਬ ਕਿ ਜਿਹੜਾ ਅਸਲੀਅਤ ਪਤਾ ਲੱਗੇ। ਡਰਾਈਵਰ ਰਾਤ ਬਾਰਾਂ ਵਜੇ ਇੱਕ ਵਜੇ ਕਿੱਥੋਂ ਆ ਰਿਹਾ ਸੀਗਾ? ਅਗਰ ਉਹ ਕੰਮ ਕਰਕੇ ਆ ਰਿਹਾ ਤੇ ਇਹ ਮਤਲਬ ਕਿ ਹੁਣ ਜਿਹੜਾ ਕਿੱਥੋਂ ਆ ਰਿਹਾ ਸੀ ਰੋਂਗ ਸਾਈਡ ਤੋਂ ਲੈ ਕੇ? ਤੁਸੀਂ ਦੇਖ ਰਹੇ ਹੋ ਵੀ ਗੱਡੀ ਕਿੰਨੀ ਜ਼ੋਰ ਨਾਲ ਹਿੱਟ ਹੋਈ ਦੀ ਹੈ।
ਬਿਲਕੁਲ।
ਔਰ ਉਹ ਵੀ ਸਰਵਿਸ ਲੇਨ ਤੇ ਦੇਖ ਸਕਦੇ ਹੋ। ਚਾਰ ਘਰ ਤਬਾਹ ਹੋਏ ਆ, ਇਨਸਾਫ ਚਾਹੀਦਾ।
ਦੇਖੋ ਜੀ, ਇਹ ਦੇਰ ਰਾਤ ਐਕਸੀਡੈਂਟ ਜਿਹੜਾ ਹੋਇਆ, ਇਹ ਇਹਦੇ ਵਿੱਚ ਚਾਰ ਲੋਕ ਸੀਗੇ। ਇੱਕ ਕੋਈ ਪੈਲਸ ਚੋਂ ਜਿਹੜੇ ਆ ਉਹ ਕਰ ਕੰਮ ਕਰਕੇ ਆ ਰਹੇ ਸੀ ਵਾਪਸ, ਤੇ ਰਸਤੇ 'ਚ ਆਉਂਦਿਆਂ ਕਾਰ ਨਾਲ ਐਕਸੀਡੈਂਟ ਹੋ ਗਿਆ ਉਹਨਾਂ ਦਾ।
ਕੀ ਕਾਰਨ ਰਿਹਾ ਹੈ?
ਕਾਰਨ ਦਾ ਹਜੇ ਤਫਤੀਸ਼ ਤੋਂ ਬਾਅਦ ਪਤਾ ਚੱਲਣਾ।
ਕਿੰਨੇ ਲੋਕਾਂ ਦੀ ਮੌਤ ਹੋਈ ਇਹਦੇ ਵਿੱਚ?
ਚਾਰਾਂ ਦੀ।
ਕੌਣ ਕੌਣ ਹੈ ਕੋਈ ਵਿਅ- ਵਿਅਕਤੀਆਂ ਦਾ ਨਾਮ ਸਰ?
ਹਾਂਜੀ।
ਪਹਿਚਾਣ ਹੋ ਸਕੀ ਇਹਨਾਂ ਲੋਕ ਲੋਕ
ਪਹਿਚਾਣ ਉਹ ਬਸ ਤਫਤੀਸ਼ ਕਰ ਰਹੇ ਹਾਂ ਉਸ ਤੋਂ ਬਾਅਦ।
ਕੋਈ ਮਾਮਲਾ ਦਰਜ ਕੀਤਾ ਜਾ ਰਿਹਾ ਸਰ?
ਹਾਂਜੀ, ਪਰਚਾ ਦਰਜ ਕੀਤਾ ਜਾ ਰਿਹਾ ਜੀ।
ਕਿਸ ਦੇ ਖਿਲਾਫ?
ਇਹ ਜਿਹੜਾ ਉਹ ਕਾਰ ਦਾ ਡਰਾਈਵਰ ਹੈ।